ਕੋ ਅਸੀਵਿਆ ਨਿਊਜ਼ ਹੀ ਬੜੀ ਆ ਸੋਸ਼ਲ ਮੀਡੀਆ ਤੇ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਗੱਲ ਉਹਨਾਂ ਦੀ ਸਿੰਘਣੀ ਮਿਲ ਕੇ ਵੀ ਆਈ ਆ ਤੇ ਕਿ ਨਹੀਂ ਇਹ ਖਬਰ ਦੀ ਜੇ ਤਾਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਚਾਚਾ ਹੀ ਤੇ ਡੈਡੀ ਅੱਜ ਮਿਲਣ ਗਏ ਆ ਕੱਲ ਨੂੰ ਮੁਲਾਕਾਤ ਆ 25 ਤਰੀਕ ਨੂੰ ਮਿਲਣ ਤੋਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਾਂਗੇ ਐਸੀ ਖਬਰ ਹੁਣ ਖਬਰਾਂ ਤੇ ਝੂਠੀਆਂ ਵੀ ਬਲੌਗ ਬਹੁਤ ਆ ਪਾਵਾ ਡਾਈ ਜਾਂਦੇ ਰਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਗਏ ਭਾਈ ਸਾਹਿਬ ਚੋਣ ਲੜਨਾ ਖਦੂਰ ਸਾਹਿਬ ਤੋਂ ਆਜ਼ਾਦ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫੇਰ ਉਸੇ ਸਾਹਿਬ ਨਹੀਂ ਗਾੜੀ ਹਿੱਕ ਬੰਦਾ ਲੜਨਾ ਵੀ ਤਾਂ ਉਹ ਜਾਤ ਲੜ ਸਕਦੇ ਕਿਸ ਪਾਰਟੀ ਦੇ ਨਾਲ ਤੇ ਬਿਲਕੁਲ ਨਹੀਂ ਇਹ ਕੋਈ ਸੀ ਵੀ ਉਹ ਨਿਊਜ਼ ਹੀ ਪੜੀ ਆ ਸੋਸ਼ਲ ਮੀਡੀਆ ਤੇ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ 깔 ਉਹਨਾਂ ਦੀ ਸਿੰਗਣੀ ਮਿਲ ਕੇ ਵੀ ਆ ਉਦੋਂ ਤੱਕ ਉਹਨਾਂ ਦੀ ਕੋਈ ਵਿਚਾਰ ਨਹੀਂ ਹੁਣ ਅੱਜ ਉਹਨਾਂ ਦਾ ਵਕੀਲ ਗਿਆ ਰਾਜਦੇਵ ਖਾਲਸਾ ਤੋਂ ਨੇ ਆਣ ਕੇ ਖਬਰ ਪਾਈ ਆ ਨੈਟ ਤੇ ਪਰ ਲੇਕਿਨ ਅਹੀ ਇਹ ਖਬਰ ਦੀ ਜੇ ਤਾਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਚਾਚਾ ਹੀ ਤੇ ਡੈਡੀ ਅੱਜ ਮਿਲਣ ਗਏ ਆ ਕੱਲ ਨੂੰ ਮੁਲਾਕਾਤ ਆ 25 ਤਰੀਕ ਨੂੰ ਮਿਲਣ ਤੋਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਣਗੇ ਐਸੀ ਖਬਰਾਂ ਖਬਰਾਂ ਤੇ ਝੂਠੀਆਂ ਵੀ ਬਲੌਗ ਬਹੁਤ ਫਵਾਵਾ ਡਾਈ ਜਾਂਦੇ ਇਹ ਕਰਕੇ ਜੇ ਉਹਨਾਂ ਦੀ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ ਤਾਂ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ ਭਾਈ ਸਾਹਿਬ ਚੋਣ ਲੜਨਾ ਖਰੂਦ ਸਾਹਿਬ ਤੋਂ ਆਜ਼ਾਦ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨ ਨੂੰ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫਿਰ ਉਸੇ ਹਿਸਾਬ ਨਾਲ ਗੱਡੀ ਦੀ ਖਬਰ ਦਵਾਂਗੇ ਜੀ ਲੱਗਦਾ ਮਾਹੌਲ ਦੇਖਦੇ ਪੰਜਾਬ ਦਾ ਭਾਈ ਅਗਰੇ ਪਾਰਸ ਦੀ ਸੋਚ ਸਕਦੇ ਨੇ ਇਲੈਕਸ਼ਨ ਲੜਨ ਦੇ ਇਥੋਂ ਇਹ ਤਾਂ ਉਹਨਾਂ ਦਾ ਆਪਣਾ ਫੈਸਲਾ ਆ ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਆ ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ ਹੋ ਸਕਦਾ ਉਹ ਨਾ ਵੀ ਮੰਨਣ ਇਹ ਉਹਨਾਂ ਤੇ ਡਿਪੈਂਡ ਕਰਦਾ ਵੀ ਉਹ ਕੀ ਫੈਸਲਾ ਲੈਂਦੇ ਕਿ ਲੱਗਦਾ ਵੀ ਸੰਗਤ ਰਾਈ ਸੰਗਤ ਬਹੁਤ ਸਹਾਇਕ ਦੇ ਰਹੀ ਹੈ ਸੰਗਤ ਇਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ ਹੈ ਸੰਗਤ ਦਾ ਇਹ ਦਬਾਅ ਇਥੇ ਇਕੱਠ ਵਿੱਚ ਵਿਸਾਰਾਂ ਦੇ ਵਿੱਚ ਨਹੀਂ ਹਲਾਨ ਕੀਤਾ ਇਹ ਭਾਈ ਸਾਹਿਬ ਚੋਣ ਲੜਨ ਅਜੇ ਤੱਕ ਉਹਨਾਂ ਨੇ ਉਹਦਾ ਕੋਈ ਵਿਚਾਰ ਨਹੀਂ 70 ਦੇ ਹੱਲੇ ਕੋਈ ਪਤਾ ਲੱਗ ਰਿਹਾ ਕਾਲੀ ਪੱਤਲ ਵੱਲੋਂ ਸੀਟ ਦਿੱਤੀ ਜਾ ਸਕਦੀ ਨਹੀਂ ਨਹੀਂ ਲੜਨਾ ਵੀ ਹੈ ਤੇ ਉਹ ਯਾਦ ਲੜ ਸਕਦੇ ਕਿਸੇ ਪਾਰਟੀ ਦੇ ਨਾਲ ਤੇ ਬਿਲਕੁਲ ਨਹੀਂ ਪਰ ਦੀ ਨੀਤੀ رائے ਕੀ ਕਿ ਭਾਈ ਮੇਰੇ ਪਾਲਸੀ ਨੂੰ ਲੈਣਾ ਚਾਹੀਦਾ ਹੈ ਇਲੈਕਸ਼ਨ ਲਈ ਦੇਖੋ ਆ ਦੀ ਨੀਤੀ رائے ਕੋਈ ਨਹੀਂ ਆ ਉਹਨਾਂ ਦੇ ਫੈਸਲੇ ਦੇ ਨਾਲ ਆਹੀ ਹੈ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਆਹੀ ਨਾਲ ਆਉਗੇ ਪਰ ਡਿਟਰ ਰਾਇ ਕੋਈ ਨਹੀਂ ਉਹ ਲੋਕ ਤਾਂ ਕਾਫੀ ਜਿਆਦਾ ਸੁੱਝੇ ਹੋਏ ਤੇ ਸਮਝਦਾਰ ਆ ਬਾਕੀ ਜੋ ਵੀ ਉਹਨਾਂ ਨੇ ਫੈਸਲਾ ਲਾਉ ਕੋ ਲੈਣਗੇ ਉਹ ਠੀਕ ਆ ਕਾਫੀ ਪਿਛਲੇ ਲੰਬੇ ਸਮੇਂ ਤੋਂ ਦੇ ਭਾਈ ਇਹ ਪਾਲਸੀ ਨੂੰ ਆਸ ਹੈ ਐਨਐਸਸੀ ਜਿਹੜਾ ਬਤਾਇਆ ਗਿਆ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਐਨਐਸਏ ਤੋਂ ਉਹ ਪਹਿਲੀ ਗੱਲ ਤੇ ਪਹਿਲਾਂ ਹੀ ਨਹੀਂ ਸੀ ਬੰਦਾ ਕੋਈ ਬੇਅਸ ਹੀ ਨਹੀਂ ਸੀ ਐਨਐਸਏ ਦਾ ਜੇ ਇੱਕ ਸਾਲ ਦਾ ਲਾ ਲਿਆ ਤੇ ਇੱਕ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤਾਂ ਫੇਰ ਹੀ ਨਾ ਐਨਐਸਏ ਕਾਦੇ ਕਰਕੇ ਵਧਾਤੀ ਉਹ ਤੇ ਉਹ ਧੱਕਾ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ ਭਗਵਾਨ ਤੁਮਾਨਦੀ ਨੇ ਬਹੁਤ ਜਿਆਦਾ ਧੱਕਾ ਕੀਤਾ ਵਾ ਤੇ ਮੈਂ ਤੇ ਲੋਕਾਂ ਨੇ ਇਹੀ ਅਪੀਲ ਕਰਦੀ ਪਿੰਡਾਂ ਜਿਨ੍ਹਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ ਪੁੱਛੋ ਵੀ ਕੀ ਸਾਡੀ ਨੌਜਵਾਨੀ ਦਾ ਤੂੰ ਕੀਤਾ ਇੰਨਾ ਧੱਕਾ ਕਰਨ ਦਾ ਪੁੱਛ ਤੂੰ ਉਮਰਵਾ ਤੇ 50 60 ਤੂੰ ਨੌਜਵਾਨ ਫੜ ਕੇ ਜੇਲ੍ਹਾਂ ਚ ਦੇ ਤੇ ਕੀ ਇਹ ਸਰਕਾਰ ਨੇ ਸਾਨੂੰ ਦਿੱਤਾ ਇਹ ਸਰਕਾਰ ਤੇ ਹੁਣ ਪਿੰਡਾਂ 'ਚ ਇਹ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਨਾ ਦੇਣ ना ना फेर ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਲੋਕਾਂ ਨੇ ਚੰਗਾ ਕੀਤਾ ਹੁਣੇ ਫੇਰ ਰੋ ਰੋ ਕੇ ਬਿਆਨ ਦੇਣੇ ਮੈਂ ਪੰਜਾਬ ਦੀਆਂ ਸੱਤਾਂ ਜਵਾਂਗਾ ਮੈਂ ਆ ਕਰੂ ਅੱਗੇ ਤੇ ਤੂੰ ਸੱਤਾਂ ਚ ਵੇਖਿਆ ਨਾ 2 ਮਹੀਨੇ ਹੋ ਗਏ ਧਰਨੇ ਲੱਗੇ ਤੂੰ ਇੱਥੇ ਮਿਲਣ ਤਾਂ ਕਿ ਨਹੀਂ ਕਹਿ ਕੋ ਤੈਨੂੰ ਟਾਈਮ ਨਹੀਂ ਹੈਗਾ ਤੈਨੂੰ ਇਥੋਂ ਤੂੰ ਸੱਦ ਕੇ ਵੀ ਹਾਨੂੰ ਨਹੀਂ ਮਿਲਿਆ ਸੱਤਾਂ ਚ ਤੂੰ ਕੀ ਬਵੇਂਗਾ ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ ਇਹਨੂੰ ਕਹਿ ਵੀ ਇਹ ਸਮਝ ਜਾ ਇਹ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇਦਾਂ ਨਹੀਂ ਰਹਿਣਾ ਅਖੀਰ ਤੇ ਸੱਚ ਦੀ ਜਿੱਤ ਹੋਣੀ ਆ ਗੁਰੂ ਮਹਾਰਾਜ ਤੋਂ ਡਰ ਕੇ ਰਵੇ ਕੋਈ ਕਿੰਨਾ ਕਿ ਚਿਹਰੇ ਦੀ ਕੁਰਸੀ ਦਾ ਟਾਈਮ ਰਹਿ ਗਿਆ ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਲੋਕਾਂ ਕੋ ਫਿਰ ਲੋਕਾਂ ਨੇ ਇਹਨੂੰ ਕੀ ਲੋਕੀ ਇਹਨੂੰ ਕੀ ਹਾਰ ਪਾਉਂਦੇ ਜੇ ਗਲਤ ਕਰਨ ਦੇ ਨੌਜਵਾਨੀ ਕਿੰਨੀ ਮਰਨ ਢਈ ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਲੈਂਦਾ ਨਸ਼ੇ ਵਾਲਿਆਂ ਕੋ ਇੰਨਾ ਕੋ ਫੜੇ ਨਹੀਂ ਜਾਂਦੇ ਰੋਜ਼ ਮੁੰਡੇ ਮਰਨ ਢੇ ਹੁਣ ਭਾਈ ਅਮਰਪਾਲ ਸਿੰਘ ਜੀ ਨੇ ਕਦਮ ਲਗਾ ਦਈਏ ਸਵੇਰੇ ਆ ਮੁਲਾਕਾਤ ਪਚੀ ਦਈਏ ਸਵੇਰੇ ਪਤਾ ਲੱਗ ਸਕਦਾ ਕਿ ਲੈਕਚਨ ਲੜਨ ਦੇ ਤੇ ਅੋ ਕੱਲ ਸ਼ਾਮ ਨੂੰ ਕਲੀਅਰ ਹੋਊਗਾ ਕੀ ਮੱਖ ਮੰਤਰੀ ਸਾਹਿਬ ਆ ਰਹੇ ਆ ਅੰਮ੍ਰਿਤਸਰ ਕੋਈ ਨਹੀਂ ਕੇ ਆ ਰਿਹਾ ਕੋਈ ਨਹੀਂ ਆਉਣਗੇ ਤੇ ਇੱਥੇ ਨਾਲ ਮਿਲਾਂਗੇ ਬੈਠੇ ਆ ਆਹੋ ਆਉਂਦੇ ਆ ਦੇਖਦੇ ਦੇਖਦੇ ਆ ਬੜਾ ਕੱਲ ਆ ਰਹੇ ਆ ਕੋਈ ਗੱਲ ਨਹੀਂ ਕੋਈ ਨਹੀਂ ਇੱਥੇ ਮੋਰਚੇ ਚ ਲਿਆਵਾਂਗੇ ਖਿੱਚ ਕੇ ਫੇਰ ਕਿਸਾਨ ਭਾਜਪਾ ਦਾ ਵਿਰੋਧ ਕਰ ਰਹੇ ਆ ਛੋਟੇ ਬੱਚਿਆਂ ਨੂੰ ਵੀ ਪੁਲਿਸ ਵੱਲੋਂ ਜਿਹੜਾ ਬੇੜਾ ਮਾਰਿਆ ਜਾ ਰਿਹਾ ਨੇ ਲਾਵਾਉਣ ਵਗਰਾ ਕਿੱਥੇ ਜਾ ਰਿਹਾ ਕਿਸ ਤਰੀਕੇ ਨਾਲ ਦੇਖਦੇ ਵੇਖ ਤਾਂ ਸੰਸਾ ਯੰਤਰ ਵੀ ਰੋਹ ਕਰ ਰਹੀ ਸੀ ਕਿ ਬੀਜੇਪੀ ਦਾ ਵਿਰੋਧ ਕਰ ਰਹੀ ਸੀ ਕੌਣ ਕਰ ਰਹੀ ਹੈ ਕਿਸਾਨ ਕਰ ਰਹੀ ਸੀ ਮਹਿਲਾਵਾਂ ਕਰ ਰਹੀਆਂ ਸੀ ਸਾਰੇ ਕਰ ਰਹੇ ਸੀ ਤਾਂ ਪੁਲਿਸ ਨੇ ਬਹੁਤ ਚੱਤਰ ਕੀਤਾ ਆ ਜੀ ਤੇ ਪੌਣਸਤੇ ਪਹਿਲਾਂ ਤਾਂ ਹਣ ਸਾਲ ਡੇਰ ਸਾਲ ਹੈ ਤਸੱਦ ਕਰਣ ਲਈ ਉਸ ਨੇ ਉਹ ਤਾਂ ভাড়া ਨਾ ਤਸੱਦ ਕੀਤਾ ਸਾਡੇ ਨਾਲ ਹੱਥੋਂ ਭਾਈ ਕੀਤੀ ਜੈਂਟਸ ਪੁਲਿਸ ਨੇ ਸਾਡੇ ਕੋ ਫੋਨ ਫੋਨ ਦੀ ਕੋਸ਼ਿਸ਼ ਕੀਤੀ ਉਹ ਸਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਕੋਈ ਕਿੰਨੀ ਕ ਹੱਦ ਤੱਕ ਇਹ ਗਿਰ ਸਕਦੀ ਇਹਨਾਂ ਦਾ ਨਹੀਂ ਕੁਝ ਵੇਖਿਆ ਜਾ ਸਕਦਾ। ਨਾ ਇਹਨਾਂ ਨੂੰ ਕੋਈ ਪਤਾ ਇਹ ਪਿਛੇ ਤੇ ਲੋਕ ਕਹਿੰਦੇ ਕਿ ਸਿੱਖ ਦੀ ਧੀ ਇੱਕ ਦਿਨ ਜੇਲ੍ਹ 'ਚ ਹੀ ਨਹੀਂ ਰਹਿ ਸਕਦੀ। ਹੁਣ ਇੱਥੇ ਹੀ 8-10 ਦਿਨ ਰਹਿ ਕੇ ਅਗੇ ਨਾ ਸਾਡੇ ਜਹੇਦਾਰਾਂ ਨੂੰ ਕੋਈ ਫਿਕਰ ਪਿਆ ਅਕਾਲ ਤੱਕ ਦੇ ਜਹੇਦਾਰ ਨੂੰ ਨਾ ਕੋਈ ਫਿਕਰ ਹੋਇਆ ਪਿਆ ਢੀਆਂ ਬੀਬੀਆਂ ਜਿਹੜੀਆਂ ਪੰਥਵਾਹ ਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ 'ਚ ਨਹੀਂ ਹੀ ਗਏ। ਕਿਸਨੇ ਕੋਈ ਸਟੈਂਡ ਲਿਆ ਕਿ ਜਥੇਬੰਦੀ ਨੇ ਲਿਆ ਚਾਹੇ ਕੋ ਸਾਡੇ ਜਹੇਦਾਰ ਨੇ ਕੋਈ ਪਿਛੇ ਹਟ ਕੇ ਸਟੈਂਡ ਲਿਆ ਹੋਵੇ। ਕਹਿੰਦੇ ਨਹੀਂ ਹਟੇ ਪਿਛੇ ਸਟੈਂਡ ਲਿਆ।